ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਜੇ ਅੱਜ ਅਸੀਂ ਇੱਥੋਂ ਹਾਰ ਕੇ ਚਲੇ ਗਏ, ਸਾਡੇ ਲਈ ਹੋਂਦ ਹੀ ਨਹੀਂ ਰਹਿਣੀ, ਸਾਡਾ ਵਜੂਦ ਹੀ ਖਤਮ ਹੋ ਜਾਊਗਾ। ਅਸੀਂ ਅੱਜ ਇੱਕ ਜ਼ਮੀਨ ਦੇ ਸਹਾਰੇ ਜਿਉ ਰਹੇ ਹਾਂ ਨਾ, ਜਿਸ ਜ਼ਮੀਨ ਨੇ ਸਾਨੂੰ ਰੋਟੀ ਦਿੱਤੀ ਹੈ, ਜਿੱਥੇ ਸਾਰੇ ਸਾਡਾ ਪੇਟ ਪਲ ਰਿਹਾ, ਜੇ ਉਹ ਸਾਡੇ ਹੱਥੋਂ ਚੋਂ ਜ਼ਮੀਨ ਹੀ ਚਲੀ ਗਈ, ਫਿਰ ਅਸੀਂ ਕੀ ਕਰਾਂਗੇ ਇੱਥੋਂ ਜਾ ਕੇ? ਅਸੀਂ ਇਹ ਲੜਾਈ ਜਿੱਤ ਕੇ ਹੀ ਜਾਵਾਂਗੇ, ਚਾਹੇ ਜਿੰਨਾ ਟਾਈਮ ਮਰਜ਼ੀ ਲੰਮਾ ਘੋਲ ਚੱਲੇ, ਸਾਲ ਚੱਲੇ, 6 ਮਹੀਨੇ ਚੱਲੇ, 2 ਸਾਲ ਚੱਲੇ, 6 5 ਸਾਲ ਚੱਲੇ, ਪਰ ਮੋਦੀ ਸਰਕਾਰ ਨੂੰ ਇਹ ਦੱਸ ਕੇ ਹਟਾਂਗੇ ਕਿ ਅਸੀਂ ਪੰਜਾਬੀ ਹਾਂ, ਅਸੀਂ ਜਿੱਤੇ ਬਿਨਾਂ ਨਹੀਂ ਜਾਂਦੇ।
ਕੀ ਤੁਸੀਂ ਇਸ ਨੂੰ ਮੰਨਦੇ ਹੋ ਕਿ ਜਿਹੜਾ ਇਹ ਅੰਦੋਲਨ ਹੈ ਇੱਕ ਵਰਲਡ ਰਿਕਾਰਡ ਬਣਾ ਦਿੱਤਾ ਇਸਨੇ? ਇਹਦੀ ਕੋਈ ਗਿਣਤੀ ਨਹੀਂ ਹੋ ਸਕਦੀ, ਨਾ ਹੀ ਤਾਂ ਕਿਸਾਨਾਂ ਦੀ ਗਿਣਤੀ ਹੈ, ਨਾ ਹੀ ਟਰੈਕਟਰਾਂ ਦੀ ਗਿਣਤੀ ਹੈ। ਇਹ ਇੱਕ ਵਰਲਡ ਰਿਕਾਰਡ ਮੰਨ ਸਕਦੇ ਹੋ ਵੀ ਇਹ ਜਿਹੜਾ ਅੰਦੋਲਨ ਹੈ ਇੱਕ ਆਜ਼ਾਦੀ ਤੋਂ ਬਾਅਦ ਜਾਂ ਆਜ਼ਾਦੀ ਤੋਂ ਪਹਿਲਾਂ ਇੱਕ ਵਰਲਡ ਰਿਕਾਰਡ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮੀਡੀਅਮ ਦੇ ਜ਼ਰੀਆ, ਇਸ ਅੰਦੋਲਨ ਦੀਆਂ ਕਿਤਾਬਾਂ ਛਪਣਗੀਆਂ, ਇਤਿਹਾਸ ਬਣ ਜੂਗਾ ਇੱਕ। ਜਿਹੜੇ ਲੋਕ ਇੱਥੇ ਆਉਣਗੇ ਉਹਨਾਂ ਦਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਊਗਾ। ਜਿਹੜੇ ਲੋਕ ਅੱਜ ਵੀ ਘਰਾਂ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਆਪਣੇ ਕੰਮ ਛੱਡ ਕੇ ਦਿੱਲੀ ਜ਼ਰੂਰ ਪਹੁੰਚੋ, ਤੁਹਾਡਾ ਵੀ ਇਸ ਦੇ ਵਿੱਚ ਨਾਮ ਆਊਗਾ। ਜਿਵੇਂ ਕਹਿੰਦੇ ਨੇ ਇੱਕ ਚਿੜੀ ਜੰਗਲ ਨੂੰ ਅੱਗ ਲੱਗੀ ਸੀ, ਬੁਝਾਉਣ ਵਾਲੇ ਵਿੱਚ ਉਹਦਾ ਨਾਮ ਆਗਾ, ਤੁਹਾਡਾ ਵੀ ਇਹਦੇ ਵਿੱਚ ਨਾਮ ਆ ਜਾਊਗਾ ਜੇ ਤੁਸੀਂ ਆਓਗੇ। ਇਸ ਅੰਦੋਲਨ ਤੇ ਇੱਕ ਇੰਨੀ ਵੱਡੀ, ਮੈਂ ਕਹਿ ਨਹੀਂ ਸਕਦਾ, ਸ਼ਬਦ ਨਹੀਂ ਮੇਰੇ ਕੋਲ, ਮੈਂ ਬਿਆਨ ਨਹੀਂ ਕਰ ਸਕਦਾ ਜਿੰਨਾ ਵੱਡਾ ਇਹ ਅੰਦੋਲਨ ਹੋ ਰਿਹਾ।
ਵੀਰ ਜੀ, ਇੱਕ ਅਸੀਂ ਇਸ ਅੰਦੋਲਨ ਦੇ ਵਿੱਚ ਇੱਕ ਵੱਖਰੀਆਂ ਤਸਵੀਰਾਂ ਵੇਖੀਆਂ ਪੰਜਾਬ ਤੋਂ ਕਿ ਜਿਹੜੇ ਕਿ ਕਬੱਡੀ ਦੇ ਟੂਰਨਾਮੈਂਟ ਹੁੰਦੇ ਸਨ, ਉਹ ਰੁੱਤ ਚੱਲ ਰਹੀ ਹੈ ਟੂਰਨਾਮੈਂਟ ਦੀ, ਤੇ ਉੱਥੇ ਨੇ ਟੂਰਨਾਮੈਂਟ ਵੀ ਬੰਦ ਕਰ ਦਿੱਤੇ ਨੇ। ਕਬੱਡੀ ਖਿਡਾਰੀ ਸੁਖਵੀਰ ਸਰਾਵਾਂ ਵੀ ਆ ਚੁੱਕਿਆ ਹੈਗਾ, ਮਿਹਰ ਮਰਾੜਾ ਵਾਲਾ, ਜੈਤੋ, ਪੱਪੀ ਜੈਤੋ, ਉਹ ਵੀ ਸਾਨੂੰ ਮਿਲੇ ਨੇਗੇ, ਉਹ ਵੀ ਇੱਥੇ ਆਏ ਨੇ। ਉਹਨਾਂ ਬਾਰੇ ਕੀ ਕਹੋਗੇ ਜਿਹੜੇ ਕਬੱਡੀ ਖਿਡਾਰੀ ਵੀ ਇੱਥੇ ਆਏ ਹੋਏ ਨੇ?
ਮੈਂ ਵੀਰ ਜੀ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਨੂੰ ਮੈਂ ਇੱਕ ਸਵਾਲ ਕਰਦਾ, ਜਿਹੜੇ ਖਿਡਾਰੀ ਨੇ ਉਹ ਕਿੱਥੇ ਖੇਡਦੇ ਨੇ? ਪਿੰਡਾਂ ਦੇ ਗਰਾਊਂਡਾਂ ਦੇ ਵਿੱਚ। ਜਿਹੜੇ ਲੋਕ ਪੈਸੇ ਦਿੰਦੇ ਨੇ, ਕੌਣ ਦਿੰਦੇ ਨੇ? ਲੋਕ। ਗਰਾਊਂਡ ਕਬੱਡੀ ਕਿਹਨੇ ਦੇਖਣੀ ਹੈ? ਲੋਕਾਂ ਨੇ। ਜਦੋਂ ਲੋਕਾਂ ਕੋਲੇ ਉਹਨਾਂ ਦਾ ਵਜੂਦ ਹੀ ਖਤਮ ਕਰਨ ਜਾ ਰਹੀ ਹੈ ਸਰਕਾਰ, ਉਸ ਵਜੂਦ ਉਹਨਾਂ ਦੀ ਵੀ ਲੜਾਈ ਹੈ। ਕਬੱਡੀ ਖਿਡਾਰੀ ਤਾਂ ਉਹ ਬਾਅਦ ਚ ਬਣੇ ਨੇ, ਪਹਿਲਾਂ ਤਾਂ ਇੱਕ ਵਾਰੀ ਕਿਸਾਨ ਨੇ ਨਾ ਉਹ। ਜੇ ਕਿਸਾਨ ਨੇ ਤਾਂ ਵੀ ਹੁੰਦੇ ਨੇ, ਕਿਸਾਨਾਂ ਦੇ ਪੁੱਤਰ ਨੇ, ਉਹਨਾਂ ਦੀ ਜ਼ਮੀਰ ਜਾਗਦੀ ਹੈ ਵੀ ਹਾਂ ਯਾਰ, ਨਹੀਂ ਯਾਰ, ਕਬੱਡੀ ਆਪਾਂ ਬਾਅਦ ਚ ਵੀ ਖੇਡ ਲਾਂਗੇ, ਮੇਲੇ ਬਾਅਦ ਚ ਵੀ ਲਾ ਲਾਂਗੇ। ਜੇ ਅੱਜ ਆਪਣੇ ਹੱਥੋਂ ਜ਼ਮੀਨ ਹੀ ਚਲੀ ਗਈ, ਆਪਾਂ ਨੂੰ ਅੱਜ ਇੱਕ ਬੇਰੁਜ਼ਗਾਰ ਬਣਾਤਾ ਇਹਨਾਂ ਨੇ, ਫਿਰ ਆਪਾਂ ਕਿੱਥੇ ਕਬੱਡੀ ਖੇਡਾਂ, ਕਿੱਥੇ ਕੀ ਕਰਾਂਗੇ? ਆਪਣੇ ਕੋਲ ਟਾਈਮ ਹੀ ਨਹੀਂ ਬਚਦਾ।
ਵੀਰ ਜੀ, ਇੱਕ ਅਸੀਂ ਹੋਰ ਖਬਰ ਸੁਣੀ ਹੈਗੀ ਕਿ ਜਿਹੜੇ ਕਿ ਟਰੈਕਟਰ ਤਾਂ ਆ ਚੁੱਕੇ ਨੇ ਤੇ ਜਿਹੜੀਆਂ 300 350 ਜਿਹੜੀਆਂ ਕੰਬਾਈਨਾਂ ਵੀ ਆ ਰਹੀਆਂ ਨੇ ਉਰੇ।
350 ਤਾਂ ਕੁਝ ਵੀ ਨਹੀਂ ਹੈਗੀਆਂ। ਕੱਲੇ ਮੇਰੇ ਪਿੰਡ ਦੀ ਗੱਲ ਕਰਦਾ ਮੈਂ, ਮੇਰੇ ਪਿੰਡ ਦੇ ਵਿੱਚ 70 ਕੰਬਾਈਨਾਂ ਨੇ, ਇੱਕ ਪਿੰਡ ਹੈ, 12,650 ਪਿੰਡ ਨੇ ਪੰਜਾਬ ਦੇ ਵਿੱਚ। ਜੇ ਮੇਰੇ ਪਿੰਡ 'ਚ 70 ਕੰਬਾਈਨਾਂ ਨੇ, ਜੇ ਤੁਸੀਂ ਉਸ ਨੂੰ 10 ਨਾਲ ਵੀ ਗੁਣਾ ਕਰੋਗੇ ਤਾਂ ਕਿੱਥੇ ਜਾਂਦੀ ਹੈ? ਕੈਲਕੂਲੇਸ਼ਨ ਕਰਕੇ ਦੇਖੋ। 350 ਤਾਂ ਇੱਕ ਸ਼ਾਇਦ ਮੇਰਾ ਖਿਆਲ ਹੈ ਇੱਕ ਬਲਾਕ ਦੇ ਵਿੱਚ ਉਹਨਾਂ ਨੇ ਕੀਤਾ ਹੋਣਾ ਵੀ ਇੱਕ ਬਲਾਕ 'ਚ ਆ ਰਿਹਾ, ਲੇਕਿਨ ਅਜੇ ਇਹਨਾਂ ਨੂੰ ਦੱਸ ਰਹੇ ਹਾਂ ਵੀ ਤੁਸੀਂ ਮੰਨ ਜਾਓ, ਜੇ ਨਾ ਮੰਨਣਗੇ ਸਾਡੇ ਕੋਲ ਤਰੀਕੇ ਬਹੁਤ ਨੇ। ਜਿਸ ਤਰ੍ਹਾਂ ਇਹ ਕਹਿੰਦੇ ਨੇ ਵੀ ਸਾਡੇ ਕੋਲ ਤਰੀਕੇ ਬਹੁਤ ਨੇ, ਤਰੀਕੇ ਸਾਡੇ ਕੋਲ ਵੀ ਬਹੁਤ ਨੇ, ਪਰ ਅਸੀਂ ਇਹਨਾਂ ਨੂੰ ਮਨਾ ਕੇ ਹਟਾਂਗੇ।
ਇਹ ਦੇਖਿਆ ਤੁਸੀਂ ਕਿ ਕਿੰਨਾ ਜੋਸ਼ ਹੈ, ਜਿਹੜਾ ਕਿ ਜੋਸ਼ ਕਿੰਨਾ ਹੈਗਾ। ਐ ਜ਼ੀਰੋ ਗਰਾਊਂਡ ਤੇ ਅਸੀਂ ਇਹਦੇ ਬੈਠੇ ਹੋਏ ਹਾਂ ਔਰ ਜ਼ੀਰੋ ਗਰਾਊਂਡ ਤੇ ਤੁਹਾਨੂੰ।